ਲਓ ਜੀ, ਹੁਣ ਅਸੀਂ ਆ ਗਏ ਹਾਂ ਬਾੜੀ 'ਚ। ਅੱਜ ਲੈ ਕੇ ਜਾਵਾਂਗੇ ਤੋੜ ਕੇ।
ਲੈ ਮਿੱਤਰੋ, ਆ ਗਏ ਅੱਜ ਪਹਿਲੇ ਦਿਨ, ਸੀਜ਼ਨ ਦਾ ਪਹਿਲਾ ਸਾਗ ਤੁਹਾਨੂੰ ਖਵਾਉਣੇ ਆ। ਪਹਿਲਾ ਸਾਗ ਅੱਜ ਤੋੜ ਕੇ ਲਿਜਾ ਰਹੇ ਆ, ਵੇਖ ਲਓ ਪਹਿਲਾਂ।
ਨਹੀਂ, ਮਤਲਬ ਆਪਾਂ ਖਵਾ ਆਪਣੇ ਭਰਾਵਾਂ, ਜਿਹੜੇ ਫੋਲੋਵਰ ਆਪਣੇ ਵੀਰ ਨੇ, ਉਹਨਾਂ ਲਈ ਕਿ ਜਾਂ ਆਪਣੇ ਲਈ?
ਸਾਰਿਆਂ ਵਾਸਤੇ।
ਇਹ ਫਿਰ ਆਪਾਂ ਨੂੰ ਮਤਲਬ ਕੋਰੀਅਰ ਕਰਨਾ ਪਊਗਾ?
ਹਾਂ ਹਾਂ, ਕੋਰੀਅਰ ਕਰ ਦਿਆਂਗੇ। ਇੱਧਰ ਪਾਲਕ ਪਹਿਲਾਂ ਤਾਂ।
ਆਪਾਂ ਮਿੱਧਣੀ ਘੱਟ ਆ।
ਕਿੰਨਾ ਸੋਹਣਾ, ਇੱਧਰ ਵੇਖ ਲਓ ਪਾਲਕ।
ਪਾਲਕ ਤਾਂ ਵਧੀਆ ਹੋਈ ਹੈ, ਪਰ ਸਾਗ ਦੇ ਵਿੱਚ ਘਾਹ ਵੱਧ ਹੋ ਗਿਆ ਆਪਣੇ।
ਘਾਹ ਕੋਈ ਨਹੀਂ, ਆਪਾਂ ਗੰਦਲਾਂ ਗੰਦਲਾਂ ਕੱਢ ਲੈਣੀਆਂ।
ਠੀਕ ਆ।
ਆਹ ਵੇਖੋ ਪਾਲਕ ਕਿੰਨਾ ਸੋਹਣਾ।
ਸੁੰਡੀ ਸਾਂਡੀ ਵੀ ਘੱਟ ਆ। ਮੈਨੂੰ ਐਂ ਲੱਗਦਾ ਆਪਣਾ ਫੋਨ ਵੀ ਵੱਜ ਰਿਹਾ ਹੁੰਦਾ।
ਫੋਨ ਵੱਜੀ ਜਾਂਦਾ ਹੁਣ, ਕਿਹੜੇ ਕਿਹੜੇ ਪਾਸੇ ਹੋ ਜਾਈਏ।
ਪਾਲਕ ਵੀ ਤੋੜਨੀ ਆ, ਸਾਗ ਵੀ ਵਾਧੂ ਆ।
ਪਾਲਕ ਨਾ। ਲੈ। ਇਹ ਹੋ ਗਈ ਪਾਲਕ ਆਪਣੀ। ਖੜ੍ਹ ਜਾ, ਫੋਨ ਕਿਹੜਾ? ਇੱਧਰ ਆ ਜਾਓ।
ਆ ਗਏ ਜੀ।
ਨੇੜੇ ਕਰਕੇ ਵਿਖਾ ਸਕਦਾ। ਇਹ ਹੈਗੀ ਆ ਮੇਥੀ।
ਠੀਕ ਆ।
ਆਹ ਵੇਖ ਲਓ ਮੇਥੀ। ਲੈ, ਮੇਥੀ ਖੜੀ ਗਲ ਗਲ ਲੱਗੀ।
ਮੇਥੀ ਥੋੜ੍ਹੀ ਜਿਹੀ ਮਤਲਬ ਘੱਟ ਹੋਈ ਆ, ਜਿੰਨੀ ਕੁ ਹੋਈ ਆ ਵਧੀਆ ਹੋਈ ਆ ਪਰ।
ਬਹੁਤ ਸੋਹਣੀ ਖੜੀ ਆ ਮੇਥੀ।
ਮੇਥੇ ਘੱਟ ਨਿਕਲੇ ਨੇ।
ਮੇਥੇ ਹੁਣ ਪਿੱਛੇ ਹੋਈ ਜਾਂਦੇ ਆ।
ਫਿਰ ਉਹ ਨਿਕਲੇ ਨਹੀਂ ਸੀ, ਪਤਾ ਨਹੀਂ ਮੇਥੇ ਇੱਥੇ।
ਆਹ ਵੇਖ ਲਓ ਮੇਥੀ, ਐਨ ਸਿਉਣੇ ਵਰਗੀ ਮੇਥੀ। ਇਹ ਹੋ ਗਈ ਮੇਥੀ। ਬਹੁਤ ਆ ਇੰਨੀ ਕੁ, ਨਹੀਂ ਕੌੜਾ ਹੋ ਜੂ ਸਾਗ।
ਹਾਂ, ਆ ਗਏ ਆਪਣੇ ਮੇਥੇ।
ਇੱਧਰ ਧੁੱਪ ਤਾਂ ਨਹੀਂ ਪੈਂਦੀ ਇੱਧਰ?
ਨਹੀਂ ਨਹੀਂ, ਸਹੀ ਆ।
ਆਹ ਮੇਥੇ। ਇਹ ਮੇਥੇ ਤੁਹਾਨੂੰ ਪਤਾ ਵੀ ਦੁਬਾਰਾ ਨਹੀਂ ਫੁੱਟਦੇ ਇਹ, ਇਹ ਉਸ ਹਿਸਾਬ ਨਾਲ ਹੀ ਵੱਢ ਲਈਦੇ ਆ।
ਇਹ ਵੀ ਪੱਠਿਆਂ ਵਾਂਗੂ ਦੁਬਾਰਾ ਬਾਹਰ ਵਾਲੇ ਆਉਣੇ ਚਾਹੀਦੇ ਆ।
ਇਹ ਪਰ ਨਹੀਂ, ਇਹ ਮੇਥੇ ਨਹੀਂ ਦੁਬਾਰਾ, ਮੇਥੀ ਹੋ ਜਾਂਦੀ ਆ। ਆ ਵੇ।
ਹੁਣ ਮੌਸਮ ਕਿਵੇਂ ਆ, ਸਾਫ਼ ਦੱਸਿਆ ਹੋਇਆ?
ਚੀਰਨੀ ਇੱਕ ਮੇਥਿਆਂ ਦੀ। ਮੌਸਮ ਸਾਫ਼ ਆ ਅਗਲਾ ਹਫ਼ਤਾ।
ਅਗਲਾ ਹਫ਼ਤਾ ਸਾਫ਼ ਆ। ਫਿਰ ਬਾੜੀ ਜਿਹੜੀ ਲਾਉਣੀ ਆ, ਉਹ ਕਿੱਥੇ ਲਾਈਏ ਫਿਰ?
ਉਹ ਹਜੇ ਵੇਖਾਂਗੇ। ਆਹ ਵੇਖ ਲਓ, ਮੇਥੇ ਪਏ ਆ ਗਲ ਗਲ ਕੇ, ਇਹ ਵੀ ਗਲ ਗਲ ਵਰਗੇ।
ਨਹੀਂ, ਇਹ ਗਲ ਗਲ ਵਰਗੇ ਮਤਲਬ ਗਾਣਾ ਆਇਆ ਸੀ ਵੀਰੇ ਪੰਜਾਬੀ।
ਮਤਲਬ ਵਧੀਆ, ਪਰ ਮੈਂ ਤਾਂ ਗਲ ਗਲ ਕਿਤੇ ਵੇਖੀ ਨਹੀਂ, ਕਿਹੋ ਜਿਹੀ ਹੁੰਦੀ ਆ।
ਗਲ ਗਲ ਨਿੰਬੂ ਦੀ, ਮਤਲਬ ਨਿੰਬੂ ਦੀ ਭੈਣ ਹੀ ਹੁੰਦੀ ਆ।
ਅੱਛਾ।
ਨਿੰਬੂ ਦੀ ਲਾ ਲਾ।
ਆ ਲਓ, ਇਹ ਮੇਥੇ। ਉਸ ਤੋਂ ਬਾਅਦ ਆ ਜਾਓ
ਸਾਗ ਤੇ।
ਸਾਗ ਨੂੰ।
ਗੰਦਲਾਂ ਵਾਲਾ ਸਾਗ ਸਰ੍ਹੋਂ ਦਾ।
ਸਾਗ ਥੋੜ੍ਹਾ ਜਿਹਾ ਅਜੇ ਇਹ ਪੂਰਾ ਨਹੀਂ ਬਣਿਆ, ਅਜੇ ਤਾਂ ਇਹਦੇ ਪੱਤਿਆਂ ਜਿਹੇ ਦਾ ਬਣਿਆ।
ਗੰਦਲ ਬਣੀ ਵੀ ਆ ਵਿੱਚ, ਪਰ ਆ ਦੇਖ ਇੱਕ।
ਆ ਵੇ।
ਹਾਂ ਦੇਖ।
ਆ ਵੇ।
ਐ ਪੂਰੀ ਘੈਂਟ ਗੰਦਲ ਬਣੀ ਆ।
ਸਹੀ ਆ।
ਵਿੱਚ ਹੈਗੀਆਂ ਨੇ ਗੰਦਲਾਂ।
ਚੱਲ ਤੂੰ ਮੇਰੇ ਹਿਸਾਬ ਨਾਲ ਫੋਨ ਰੱਖ ਤੇ ਆਪਾਂ ਸਾਗ ਤੋੜ ਲਈਏ, ਫੇਰ ਵਿਖਾਵਾਂਗੇ, ਹਨਾ, ਵੀ ਕਿਹੜਾ ਕਿਹੜਾ।
ਸਾਗ ਤਾਂ ਮੇਰੇ ਹਿਸਾਬ 'ਚ ਗੰਦਲ ਵਾਲਾ ਤਾਂ ਹੈ ਨਹੀਂ, ਪੱਤੇ ਤੋੜਨੇ ਪੈਣੇ ਆ।
ਇਹ ਛੋਟੀਆਂ ਧਿਆਨ ਨਾਲ ਤੋੜਨਾ ਪੈਣਾ ਨਾ ਇਹ, ਵੀ ਥੱਲੋਂ ਫੁੱਟੇ ਵੀ ਮੁੜ ਕੇ।
ਤੇ ਫੁੱਟੂਗਾ ਤਾਂ ਸਹੀ, ਉੱਪਰੋਂ ਉੱਪਰੋਂ ਵੱਢਾਂਗੇ ਜੇ ਬਾਈ। ਥੋੜ੍ਹਾ ਨੀਵਾਂ ਇੰਨਾ ਬਾਹਲਾ ਵੱਢਣਾ।
ਆ ਵੇਖ, ਜਿਵੇਂ ਆ ਵੇਖ, ਇਸ ਤਰ੍ਹਾਂ ਨਾਲ।
ਹਾਂ, ਇਹ ਗੰਦਲ ਨਹੀਂ ਸੀ ਬਣੀ ਬਾਈ, ਉੱਤੋਂ ਵੱਢਿਆ ਤੂੰ। ਇਹ ਥੋੜ੍ਹਾ ਛੱਡ ਕੇ ਵੱਢਣਾ ਸੀ।
ਆ ਵੇਖ।
ਹਾਂ।
ਥੋੜ੍ਹੀ ਜਿਹੀ ਗੰਦਲ ਵੀ ਹੋਊਗੀ ਤੇ ਥੋੜ੍ਹਾ ਜਿਹਾ ਸਾਗ ਵੀ ਆ।
ਲਓ ਵੀ ਵੀਰੋ, ਹੁਣ ਮੈਂ ਵੀ ਕਰਾਉਣ ਲੱਗਿਆ ਹੈਲਪ ਨਾਲ। ਬਾਕੀ ਅਗਲੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਰੁਕ ਕੇ ਦਿਖਾਉਣੇ ਆ। ਲਓ ਜੀ, ਸਾਡਾ ਸਾਢੂ ਹੋ ਗਿਆ ਬਾਥੂ ਤੋੜਨ। ਬਾਥੂ ਤਾਂ ਵਧੀਆ ਖੜ੍ਹਾ ਤੇ ਸਾਗ ਅਸੀਂ ਲਿਆ ਤੋੜ। ਅੱਜ ਦਿਖਾਈਏ ਤੁਹਾਨੂੰ ਸਾਗ। ਹਾਂ ਪਿਆ।
ਲੈ ਵੀ ਬਾਥੂ, ਬਾਥੂ ਵੀ ਆਪਾਂ ਤੋੜ ਲਿਆ। ਐਟਮਾਂ ਗਿਣੀ ਜਾਈਂ ਹੁਣ।
ਠੀਕ ਆ। ਪਾਲਕ ਹੋ ਗਈ, ਮੇਥੇ ਹੋ ਗਏ।
ਮੇਥੇ, ਮੇਥੀ, ਬਾਥੂ।
ਚਾਰ ਹੋ ਗਈਆਂ, ਪੰਜਵਾਂ ਹੋ ਗਿਆ ਸਾਗ।
ਪੰਜਵਾਂ ਹੋ ਗਿਆ ਜੀ। ਆਹ ਵੇਖ ਲਓ ਸਾਗ, ਫੇਰ ਕਹੋਗੇ ਵੀ ਝੂਠ ਬੋਲਦੇ ਆ।
ਨਹੀਂ, ਮੈਂ ਥੋੜ੍ਹਾ ਜਿਹਾ ਦਿਖਾਇਆ ਸੀ, ਚਲੋ ਹੁਣ ਖੈਰ ਐ ਇਦਾਂ ਨਾ ਦਿਖਾ ਦਿਓ।
ਹਾਂ, ਦੋ ਚੀਰਨੀਆਂ ਸਾਗ ਦੀਆਂ ਬਣ ਗਈਆਂ ਆਪਣੀਆਂ, ਬਹੁਤ ਆ।
ਵਾਧੂ ਆ, ਮੁੱਕਦੀਆਂ ਨਹੀਂ।
ਹਨਾ?
ਜੇ ਨਾ ਖਾਈਏ ਤਾਂ ਹਫ਼ਤਾ ਵੀ ਲੰਘ ਸਕਦਾ।
ਦੋ ਚੀਰਨੀਆਂ ਸਾਗ ਦੀਆਂ ਤੇ ਆ ਵੇਖ, ਆ ਵੀ ਸਾਗ ਆ ਗਿਆ।
ਵੈਸੇ ਮੈਨੂੰ ਐਂ ਲੱਗਦਾ ਨਾ ਵੀ ਜਿਹੜੀ ਆਪਾਂ ਸਬਜ਼ੀ ਬਣਾਉਣੇ ਆ, ਵੀ ਆਪਾਂ ਉਸੇ ਦਿਨ ਹੀ ਆਪਾਂ ਮੁਕਾ ਦਿੰਦੇ ਆ। ਸਵਾਦ ਸਵਾਦ ਚ ਵੱਧ ਖਾ ਜਾਂਦੇ ਆ।
ਹਾਂ ਹਾਂ, ਲੈ ਆਹ ਸਾਗ ਆ ਗਿਆ। ਇਹਦੇ ਨਾਲ ਹੀ ਹਰੀ ਮਿਰਚ ਵਿਖਾ ਹੋਵੇ ਉਧਰ।
ਹਰੀ ਮਿਰਚ, ਸ਼ਿਮਲਾ ਮਿਰਚ, ਇਹ ਆਹ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਸੀ, ਆਹ ਦੇਖੋ।
ਆ ਵੇ ਸਾਗ ਦਾ ਮਟੀਰੀਅਲ, ਆਪਾਂ ਸਾਗ ਵਾਲਾ ਇਕੱਠਾ ਕਰਨਾ ਹਰਾ।
ਠੀਕ ਆ।
ਅਰੇ ਮੈਂ ਤੋੜ ਕੇ ਵਿਖਾਉਣਾ, ਇੱਕ ਮਿੰਟ ਰੁਕ ਜਾ। ਦਰਸ਼ਕਾਂ ਨੂੰ ਪਤਾ ਲੱਗੇ ਵੀ ਸਾਰਾ ਮਟੀਰੀਅਲ ਸਾਗ ਵਾਲਾ ਆਪਾਂ ਇਕੱਠਾ ਕਰ ਲਿਆ।
ਬਾਕੀ ਵੱਡੀ ਗੱਲ ਇਹ ਆ ਵੀ ਆਪਾਂ ਮੁੱਲ ਕੁਛ ਨਹੀਂ ਲਿਆ, ਸਾਰਾ ਕੁਛ ਆਪਣਾ ਆਪਦਾ ਹੀ ਪੈਦਾ ਕੀਤਾ ਹੋਇਆ।
ਆਟਾ ਵੀ ਚੱਕੀ ਤੋਂ ਆਪਾਂ ਲੈ ਕੇ ਆਏ ਹਾਂ ਹੁਣ ਵਿਖਾਇਆ।
ਹਾਂ। ਹਨਾ? ਨਹੀਂ, ਆਟਾ ਦਿਖਾਤਾ ਸੀ, ਆਟਾ ਆਪਾਂ ਬੋਲਤਾ ਸੀ ਨਾ ਪਹਿਲਾਂ ਵੀ ਆਟਾ ਲੈ ਕੇ ਆਏ ਇੱਥੋਂ।
ਤੇ ਆਹ ਹਰੀ ਮਿਰਚ ਹੈ ਜੀ, ਠੀਕ ਆ।
ਮਿਰਚ ਪੂਰੀ ਕੜਾਲੇਦਾਰ ਆ।
ਪੂਰੀ ਪੂਰੀ।
ਖਾਧਿਆਂ ਦੱਸਦੀ ਆ ਇਹ।
ਹਾਂ, ਹਰੀ ਮਿਰਚ ਹੋ ਗਈ ਤੇ ਬਾਕੀ ਹੋਰ ਤਾਂ ਕੋਈ ਸਮਾਨ ਮੇਰੇ ਹਿਸਾਬ ਨਾਲ ਰਹਿ ਨਹੀਂ ਗਿਆ ਆਪਣਾ।
ਹੁਣ ਤਾਂ ਨੂਣ ਮਿਰਚ ਮਸਾਲੇ ਜਿਹੜੇ ਘਰੇ ਪਾਉਣੇ ਆਪਾਂ।
ਇੱਕ ਚੀਜ਼ ਹੋਰ ਆਪਾਂ ਦਰਸ਼ਕਾਂ ਨੂੰ ਵਿਖਾ ਦਈਏ, ਭੁੰਡੀ ਮਿਰਚ ਜਿਹਨੂੰ ਕਹਿੰਦੇ ਇੱਥੇ। ਲਓ, ਆਹ ਵੇਖ ਲਓ, ਥੋੜ੍ਹੀ ਸਾਫ਼ ਕਰ ਲਾਂ ਮੈਂ। ਆਹ ਵੇਖ, ਗੁੱਛਿਆਂ ਦੇ ਗੁੱਛੇ ਲੱਗਦੇ ਆ। ਭੁੰਡੀ ਮਿਰਚ ਆ ਇਹ, ਸਭ ਤੋਂ ਗੰਦੀ ਮਿਰਚ ਆ, ਮਤਲਬ ਕੌੜੀ ਬਾਹਲੀ ਆ। ਮਤਲਬ ਇੰਨੇ ਕੁ ਸਾਗ ਦੇ ਵਿੱਚ ਇੱਕ ਬਹੁਤ ਆ, ਇੱਕ ਜਾਂ ਡੇਢ ਵੱਧ ਤੋਂ ਵੱਧ।
ਅੱਜ ਆਪਾਂ ਦੋ ਪਾ ਕੇ ਦੇਖ ਲਾਂਗੇ, ਪਤਾ ਲੱਗ
ਰਹਿਣ ਦੇ, ਪੰਗਾ ਨਹੀਂ ਲੈਣਾ ਗਾ। ਮੈਂ ਤੈਨੂੰ ਪਹਿਲਾਂ ਕਿਹਾ, ਇਹ ਮਿਰਚ ਨਾਲ ਆਪਾਂ ਪੰਗਾ ਲੈਂਦੇ ਹੀ ਨਹੀਂਗੇ।
ਇਹ ਪੰਗਾ ਤਾਂ ਲਿਆ ਸੀ, ਉਹਦੇ ਆਪਾਂ ਤੋੜੀਆਂ ਸੀ, ਤੋੜੀਆਂ ਦੱਸਦੀਆਂ ਸੀ।
ਉਹਦੇ ਤੋੜ ਕੇ 50 ਵਾਰੀ ਹੱਥ ਧੋ ਲਏ ਫੇਰ ਵੀ, ਤਾਂ ਹੀ ਮੈਂ ਅੱਜ ਹੱਥ ਨਹੀਂ ਲਾਇਆ, ਕੈਂਚੀ ਨਾਲ ਵੱਢੀ ਐ।
ਤੇ ਘਰੇ ਜਦੋਂ ਬਣਾਉਣੀ ਆ ਉਦੋਂ।
ਆਹ ਮਟੀਰੀਅਲ ਆਪਾਂ ਸਾਗ ਲੈ ਚੱਲੇ ਆ।
ਆਹ ਸਾਡੀ ਟੋਕਰੀ ਬਣ ਗਈ ਆ, ਸਾਡੀ ਪੈਕਿੰਗ ਹੋ ਗਈ ਆ।
ਚਾਲੇ ਪੈ ਗਏ।
ਅਗਲੀ ਅਪਡੇਟ ਦੇਵਾਂਗੇ ਤੁਹਾਨੂੰ ਸਾਗ ਜਦੋਂ ਬਣਦਾ ਹੋਇਆ ਪਤੀਲੇ 'ਚ।
ਹਾਂ।
ਫਲ ਹਰੇਕ ਕਿਸਮ ਦਾ ਮਿਲਦਾ। ਇੱਥੋਂ ਲੋਕ ਤੋੜਦੇ ਨਹੀਂ ਵੀਰੇ, ਇਹ ਲੱਗੇ ਹੀ ਰਹਿੰਦੇ ਨੇ ਐਂ ਹੀ, ਆਪਣੇ ਆਪ ਡਿੱਗ ਪੈਂਦੇ ਨੇ। ਬਹੁਤ ਘੱਟ ਲੋਕ ਤੋੜਦੇ ਨੇ ਇਹਨੂੰ। ਲੈ ਜਾ ਹੁਣ ਤੋੜੀਏ ਆਪਾਂ ਅਖਰੋਟ ਕੇਰਾਂ।
ਚੱਲ ਕੱਢ ਬਾਲਟੀ।
ਬਾਲਟੀ ਗੱਡੀ 'ਚ ਕਿੱਥੇ ਪਈ ਆ? ਮਗਰ ਕਿ ਡਿੱਗੀ 'ਚ? ਲੈ ਵੀ ਮਿੱਤਰੋ, ਬਾਲਟੀ ਕੱਢ ਲਈ ਆ, ਭਰ ਕੇ ਲਿਜਾਣੀ ਆ ਆਪਾਂ ਹੁਣ। ਇਹ ਵੀ ਇੱਥੇ ਆਈਆਂ, ਇਹਨਾਂ ਨੂੰ ਕੋਈ ਤੋੜਦਾ ਨਹੀਂ, ਇਹ ਆਪਣੇ ਆਪ ਹੀ ਖਰਾਬ ਹੀ ਹੋਈ ਜਾਂਦੇ ਨੇ। ਆਹ ਦੇਖੋ।
ਲੈ।
ਆਹ ਦੇਖੋ।
ਸਹੀ ਹੈ ਨਾ?
ਫੇਰ ਤੋੜ ਕੇ ਲੈ ਜਾਵਾਂਗੇ, ਕਿਉਂਕਿ ਪੱਕ ਹੀ ਰਹੇ ਨੇ ਹੁਣ ਜਾਂ ਆਪਣੇ ਆਪ ਡਿੱਗ ਪੈਣੇ ਨੇ। ਉੱਚੇ ਆ ਥੋੜ੍ਹੇ ਜਿਹੇ ਜ਼ਿਆਦਾ, ਤੋੜਨੇ ਔਖੇ ਸੀ ਥੋੜ੍ਹੇ ਜਿਹੇ, ਪਰ ਹੁਣ ਜਿੰਨੇ ਕੁ ਅਸੀਂ ਤੋੜ ਲਿਆ, ਮਤਲਬ ਇੰਡੀਆ ਦੇ ਹਿਸਾਬ ਨਾਲ ਆਪਣੇ ਜੇ ਇੱਧਰਲੇ ਕਿਲੋ ਕਿਲੋ ਕੁ ਤਾਂ ਹੈਗੇ ਨੇ। ਆਹ ਕੱਚਾ ਹੈਗਾ।
ਐ ਸਾਢੂਆ।
ਹਾਂਜੀ।
ਵੀ ਇਟਲੀ ਬੰਦੇ ਕੀ ਲੈਣਾ, ਤੂੰ ਦੱਸ ਕੀ ਇੱਥੇ ਅਖਰੋਟ ਲੈਣ ਆਇਆ?
ਅਖਰੋਟ ਲੈਣ ਹੀ ਆਇਆ ਤੇ ਅਖਰੋਟ ਖਾਵਾਂਗੇ।
ਹਾਂ ਅੱਛਾ, ਸੱਚੀ ਅਖਰੋਟ ਤੋੜੀ ਜਾਂਦਾ ਸਾਢੂ ਲੈ।
ਹੋਰ ਆਹ ਦੇ ਖਾਵਾਂਗੇ ਇਹਨਾਂ ਨੂੰ। ਕੰਮ ਕਰਾਂਗੇ ਫੇਰ ਹੀ ਹੈ ਨਾ, ਕੰਮ ਕਰਨ ਤਾਕਤ ਤਾਂ ਜ਼ਰੂਰੀ ਆ।
ਐਵੇਂ ਕਹਿ ਦਿੰਦੇ ਆ, ਤੂੰ ਦੱਸ ਅਖਰੋਟ ਲੈਣ ਆਇਆ, ਅਖਰੋਟ ਹੀ ਲੈਣ ਆਇਆ ਹੋਵੇ।
ਅਖਰੋਟ ਲੈਣਾ, ਦੇਖੋ ਅਖਰੋਟ ਵੀ ਆ। ਇੱਥੇ ਤੋੜਦੇ ਨਹੀਂ ਆਪਾਂ, ਮੈਂ ਕਿਹਾ ਤੋੜ ਲਈਏ।
ਠੀਕ ਆ, ਠੀਕ ਆ। ਹਾਂ। ਨਹੀਂ, ਮੈਂ ਤੈਨੂੰ ਕਿਹਾ ਭਈ ਤੂੰ ਦੱਸ ਅਖਰੋਟ ਲੈਣ ਆਇਆ ਇਟਲੀ 'ਚ?
ਆਪਾਂ ਤੇ ਸੱਚੀ ਆਏ ਤਾਂ ਅਖਰੋਟ ਖਾਣਾ।
ਬਾਲਟੀ ਭਰ ਲਈ ਅਖਰੋਟਾਂ ਦੀ, ਅੱਧੀ ਕਰ ਲਈ। ਹਫ਼ਤਾ ਲੰਘ ਜਾਣਾ ਫਿਰ, ਫੇਰ।
ਹਫ਼ਤਾ ਲੰਘੂ, ਆਉਂਦੇ ਹਫ਼ਤੇ ਫੇਰ ਤੋੜ ਲਾਂਗੇ।
Okay, okay.
ਚੱਲ ਸਾਢੂ, ਗੱਡੀ ਸਟਾਰਟ ਕਰ ਫਿਰ।
ਚਾਬੀ?
ਚਾਬੀ, ਗੱਡੀ ਦੇ ਡਰਾਈਵਰ ਤੂੰ ਕੌਣ ਆ? ਤੂੰ ਆ?
ਤੇਰੇ ਕੋਲ ਹੈ ਚਾਬੀ।
ਯਾਰ ਕਮਾਲ ਆ।
ਚਾਬੀ ਤੇਰੇ ਕੋਲ ਹੈ ਬਾਈ।
ਗੱਡੀ ਬਾਈ ਤੂੰ ਚਲਾਉਣਾ, ਚਾਬੀ ਮੈਂ ਕੰਡਕਟਰ ਆ। ਕੰਡਕਟਰ ਦਾ ਕੰਮ ਹੁੰਦਾ ਸੀਟੀ ਰੱਖਣਾ ਕੋਲੇ।
ਸਾਗ 'ਚ ਤਾਂ ਹੀ ਰਹਿ ਗਈ ਚਾਬੀ ਪਾ।
ਸਾਗ ਦੀ ਟੋਕਰੀ ਤਾਂ ਆ ਪਈ ਆ। ਯਾਰ ਕਮਾਲ ਆ।
ਗੇੜੇ ਥੋੜੇ ਲੱਗੇ ਕਿਤੇ।
ਮੈਮਰੀ ਲਾਸ ਤਾਂ ਵੀਰੇ ਥੋੜੀ ਜਿਹੀ ਅਪਡੇਟ ਦਿਓ ਕਿ ਮੈਮਰੀ ਕਿਉਂ ਇੰਨੀ ਵੀਕ ਆ।
ਤੇਰੀ ਜੇਬ 'ਚ ਹੱਥ ਮਾਰ।
ਨਹੀਂ ਲੈ, ਹੈੱਡਫੋਨ ਇੱਧਰ ਲੈ।
ਮੇਰੇ ਕੋਲੇ ਵੀ ਹੈ ਨਹੀਂ।
ਕਮਾਲ ਆ।
ਤੇਰੇ ਕੋਲੇ ਸੀ, ਆਵੇ ਜੇਬ 'ਚ ਆਵੇ ਉਰਲੀ।
ਉਹ ਆ ਮੇਰੀ ਜੇਬ 'ਚ ਸੀ।
ਮਾਮਾ।
ਓਹੋ, ਗੱਡੀ ਆ ਤੂੰ ਚਲਾਉਣ, ਚਾਬੀ ਫਿਰ ਮੇਰੇ ਕੋਲ ਕਿਵੇਂ ਆਈ?
ਹਾਂਜੀ, ਮੈਂ ਕੰਮ ਤੇ ਚਲੀ ਗਈ ਸੀ ਤੇ ਆ ਕੇ ਰੈਸਟ ਕਰਨ ਲੱਗ ਗਈ ਸੀ। ਤੇ ਹੁਣ ਮੈਂ ਉੱਠ ਕੇ ਆਈ ਹਾਂ ਕਿਚਨ 'ਚ ਤੇ ਤੋੜ ਕੇ ਲੈ ਕੇ ਆਈ ਸੀ ਸਾਗ। ਤੇ ਹੁਣ ਮੈਂ ਕਿਹਾ ਵੇਖਦੀ ਹਾਂ, ਸਵਾਰ ਕੇ ਰੱਖਦੀ ਹਾਂ, ਫਿਰ ਸੁਬਾਹ ਧਰ ਲੂੰਗੀ। ਧਰਨਾ ਸੌਖਾ ਹੁੰਦਾ ਜੇ ਚੀਰਿਆ ਹੋਵੇ। ਤੇ ਆਹ ਤਾਂ ਹੈਗੀ ਪਾਲਕ, ਪਾਲਕ ਬਹੁਤ ਸੋਹਣੀ ਲਵੀ ਲਵੀ ਆਪਣੇ ਘਰ ਦੀ ਹੋਈ ਆ। ਤੇ ਆਹ ਹੈਗਾ ਤੋਰੀਏ ਦਾ ਸਾਗ, ਇਹ ਮੈਂ ਵੇਖ ਕੇ ਸਵਾਰਦੀ ਹਾਂ। ਤੇ ਆਹ ਹੈਗੇ ਮੇਥੇ, ਤੇ ਆਹ ਹੈਗੇ ਮੇਥੇ, ਵਿੱਚ ਹਰੀਆਂ ਮਿਰਚਾਂ ਵਾ। ਤੇ ਆਹ ਤਾਂ ਆਪਣੇ ਕਰੇਲੇ ਜਿਹੜੇ, ਇਹ ਵੀ ਧਰਨੇ ਆ। ਇਹ ਵੇਖਦੇ ਹਾਂ ਚਲੋ ਕਦੋਂ ਟਾਈਮ ਲੱਗਦਾ। ਵੈਸੇ ਕੱਲ੍ਹ ਨੂੰ ਤਾਂ ਫਿਲਹਾਲ ਸਾਗ ਧਰਾਂਗੇ, ਉਹ ਮੈਂ ਫਰਿੱਜ 'ਚ ਲਾ ਦਿੰਦੀ ਹਾਂ, ਧੋ ਕੇ ਰੱਖੇ ਹੋਏ ਆ ਸੁਬਾਹ ਦੇ। ਹੁਣ ਮੈਂ ਲੱਗੀ ਹਾਂ ਰੋਟੀ ਖਾਣ। ਕੱਲ੍ਹ ਸ਼ਾਮ ਨੂੰ ਸਾਗ ਬਣਾਇਆ ਸੀਗਾ, ਬਹੁਤ ਜ਼ਿਆਦਾ ਟੇਸਟੀ ਬਣਿਆ, ਕਿਉਂਕਿ ਸਾਰਾ ਸਮਾਨ ਸੀ ਨਾ ਵਿੱਚ, ਮੇਥੇ, ਮੇਥੀ, ਪਾਲਕ, ਬਾਥੂ, ਤੇ ਬਹੁਤ ਜ਼ਿਆਦਾ ਟੇਸਟੀ ਬਣਿਆ। ਜਾਣਾ ਕੰਮ ਤੇ, ਲੱਗੀ ਸੀ ਰੋਟੀ ਖਾਣ। ਤੇ ਇੱਧਰ ਮੈਂ ਕਰੇਲੇ ਰੱਖਤੇ ਆ, ਝਿੜਕ ਕੇ ਰੱਖਤੇ ਆ, ਵਿੱਚੋਂ ਬੀ ਕੱਢ ਕੇ। ਹੁਣ ਮੈਂ ਨਮਕ ਲਾਤਾ। ਅੱਜ ਮੌਸਮ ਤਾਂ ਖਰਾਬ ਆ, ਧੁੱਪ ਤਾਂ ਨਹੀਂ ਨਿਕਲੀ, ਫਿਰ ਮੈਂ ਰੱਖਤੇ। ਮੈਂ ਕਿਹਾ ਚਲੋ ਸ਼ਾਮ ਤੱਕ ਆ ਕੇ ਫਿਰ ਸ਼ਾਮ ਨੂੰ ਕਰੇਲੇ ਬਣਾ ਲੂੰਗੀ। ਖਾਣੇ ਰੋਟੀ।